captainamrindersingh Congress ਦੇ ਉਮੀਦਵਾਰ ਜੋ ਪਾਰਟੀ ਹੁਣ ਛੱਡ ਚੁੱਕੇ ਨੇ, ਉਹਨਾਂ ਕੋਲੇ ਟੋਟਲ ਕਿੰਨੀ ਜਾਇਦਾਦ ਆ, ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਜਿਹੜੀ ਕੁੱਲ ਜਾਇਦਾਦ ਹੈ ਕੈਪਟਨ ਅਮਰਿੰਦਰ ਸਿੰਘ ਦੀ, 2017 ਦੇ ਵਿੱਚ ਲਿਖੀ ਗਈ ਸੀ 48 ਕਰੋੜ 3 ਲੱਖ ਰੁਪਏ। ਉਸ ਤੋਂ ਬਾਅਦ ਜਿਹੜੀ ਵੱਧ ਕੇ 2022 ਦੇ ਵਿੱਚ ਲਿਖੀ ਗਈ ਹੈ, ਉਹ ਹੈਗੀ ਆ 68 ਕਰੋੜ 72 ਲੱਖ ਰੁਪਏ। ਜਿਹੜੀ ਚੱਲ ਜਾਇਦਾਦ ਲਿਖੀ ਗਈ ਹੈ, ਉਹ ਹੈਗੀ ਹੈ 6 ਕਰੋੜ 25 ਲੱਖ ਰੁਪਏ। ਜਿਹੜੀ ਅਚਲ ਜਾਇਦਾਦ ਲਿਖੀ ਗਈ ਹੈ, ਉਹ ਹੈਗੀ ਹੈ 56 ਕਰੋੜ 5 ਲੱਖ ਰੁਪਏ। ਜਿਹੜੀ ਨਕਦੀ ਲਿਖੀ ਗਈ ਹੈ, ਉਹ ਲਿਖੀ ਗਈ ਹੈ 2 ਲੱਖ ਪਲੱਸ ਰੁਪਏ। ਜਿਹੜੇ ਗਹਿਣੇ ਲਿਖੇ ਨੇ, ਉਹ ਨੇ 51 ਲੱਖ 68,000 ਰੁਪਏ। ਵਾਹਨ ਕੋਈ ਨਹੀਂ। ਜਿਹੜੀਆਂ ਦੇਣਦਾਰੀਆਂ ਨੇ, ਉਹ ਨੇ 9 ਕਰੋੜ 26 ਲੱਖ ਰੁਪਏ। ਜਿਹੜੀ ਬੈਂਕ ਦੇ ਵਿੱਚ ਜਮ੍ਹਾਂ ਰਾਸ਼ੀ ਵਿਖਾਈ ਗਈ ਹੈ, ਉਹ ਹੈਗੀ ਆ 55 ਲੱਖ 22 ਹਜ਼ਾਰ ਰੁਪਏ। ਸਿੱਖਿਆ ਇਹਨਾਂ ਦੀ ਵੀ ਪਲੱਸ 2 ਪਾਸ ਨੇ। ਜਿਹੜੀ ਪਤਨੀ ਦੀ ਜਾਇਦਾਦ ਲਿਖੀ ਗਈ ਹੈ 6 ਕਰੋੜ 42 ਲੱਖ ਰੁਪਏ। ਵਾਹਨ ਆਪਦੇ ਕੋਲੇ ਕੋਈ ਨਹੀਂ। ਪਤਨੀ ਕੋਲੇ ਜਿਹੜੇ ਵਾਹਨ ਨੇ, ਦੋ ਇਨੋਵਾ ਗੱਡੀਆਂ ਨੇ, ਜਿਹਦੀ ਕੀਮਤ 26 ਲੱਖ ਰੁਪਏ ਦਿਖਾਈ ਗਈ ਹੈ।